ਕਰਕੇ ਵੱਡੇ ਵੱਡੇ ਵੈਲੀ ਵੈਰ ਪੂਰਾ ਛੱਡ ਕੇ। ਨੀ ਫੁਕਰੀ ਤੇ ਪੱਖ ਦਾ ਨੀ ਬਣਦਾ ਰੌਲਾ, ਕਿਹੜਾ ਦੱਸ ਹੁਣੀ ਤੱਕ ਦਾ ਨੀ। ਪਿੰਡੇ ਉੱਤੇ ਪਾਏ ਭਾਵੇਂ ਲੀੜੇ ਸਾਡੇ ਗੋਰੀਏ, ਡੱਬ ਪੰਤਾਲੀ ਲੱਗਾ ਸਾਡੇ ਚੌਦਾਂ ਲੱਖ ਦਾ। ਲੇਖਾਂ ਨੂੰ ਜਵਾਬ ਮੇਰੇ ਮੋਢਿਆਂ ਤੇ ਮੌਤ ਐ, ਗੁੱਸੇ ਤੇ ਜਵਾਨੀ।
ਇਹ ਸਰ ਉਹੀ ਥਾਰ ਗੱਡੀ ਹੈ ਜਿਹਨੇ ਫੂਡ ਸਟਰੀਟ ਦੇ ਵਿੱਚ ਬੜੇ ਬੜੇ ਜ਼ੋਰ ਦੇ ਨਾਲ ਜਿਹੜੇ ਸਟੰਟ ਹੈ ਉਹ ਮਾਰੇ ਆ। ਇਹਨੇ ਆਪਣੀ ਜਾਨ ਵੀ ਖਤਰੇ 'ਚ ਪਾਈ ਹੈ ਤੇ ਹੋਰ ਵੀ ਕਿਸੇ ਦੀ ਜਾਨ ਲੈ ਸਕਦਾ। ਗੱਡੀ ਪੋਲ ਦੇ ਵਿੱਚ, ਬਿਜਲੀ ਦਾ ਜਿਹੜਾ ਪੋਲ ਹੈ, ਉਹਦੇ ਵਿੱਚ ਵੱਜਦੀ ਵੱਜਦੀ ਗੱਡੀ ਜਿਹੜੀ ਹੈ।
ਬੱਚਿਆਂ ਨੂੰ ਸਮਝਾਓ, ਠੀਕ ਹੈ? ਇਹ ਇੰਨੇ ਜ਼ੋਰ ਜ਼ੋਰ ਨਾਲ ਸਟੰਟ ਮਾਰ ਰਿਹਾ। ਦੇਖੋ ਇਹਨੇ ਕਿੱਦਾਂ ਉਹ ਚੋ ਦੇ ਵਿੱਚ ਧੂੜ ਉਡਾਈ ਹੈ ਹੈ ਫਿਰ ਇਹ ਫੂਡ ਸਟਰੀਟ ਜਿਹੜਾ ਸ਼ਹਿਰ ਦਾ ਬਹੁਤ ਸੰਘਣਾ ਏਰੀਆ, ਦੇਖੋ ਜਿਹੜਾ ਬਿਜਲੀ ਵਾਲਾ ਪੋਲ ਹੈ, ਉਹਦੇ ਵਿੱਚ ਲੱਗੀ ਸੀ ਗੱਡੀ ਵੱਜਣ। ਫਿਰ ਐਡੇ ਜ਼ੋਰ ਨਾਲ ਇਹ ਅੱਗੇ ਲੈ ਗਿਆ, ਫਿਰ ਪਿੱਛੇ ਲੈ ਕੇ ਗਿਆ। ਜੇ ਬਿਜਲੀ ਦੇ ਪੋਲ ਦੇ ਵਿੱਚ ਵੱਜ ਜਾਵੇ ਫੇਰ ਕੌਣ ਜ਼ਿੰਮੇਵਾਰ ਹੈ? ਇਹਨੂੰ ਤੁਸੀਂ ਬਹੁਤ ਸ਼ਰੀਫ ਵਿਅਕਤੀ ਹੋ, ਤੁਹਾਡੇ ਲਈ ਕੋਈ ਨਹੀਂ, ਤੁਸੀਂ ਵਧੀਆ ਬੰਦੇ ਹੋ। ਪਲੀਜ਼ ਆਪਣੇ ਬੱਚੇ ਨੂੰ ਸਮਝਾਓ। ਮੈਂ ਇਹਨੂੰ ਪਹਿਲਾਂ ਵੀ ਇੱਕ ਵਾਰੀ ਫੜਿਆ ਸੀ, ਪਰ ਮੈਂ ਉਦੋਂ ਨਾਲ ਕੋਈ ਮੋਹਤਬਰ ਵਿਅਕਤੀ, ਵਧੀਆ ਬੰਦੇ ਆ ਗਏ ਤਾਂ ਮੈਂ ਇਹਨੂੰ ਮਾਫ ਕਰਤਾ, ਮੈਂ ਇਹਨੂੰ ਛੱਡਤਾ। ਪਰ ਹੁਣ ਇਹ ਇਹਨੇ ਇਦਾਂ ਦੀ ਹਰਕਤ ਕੀਤੀ ਹੈ ਕਿ ਇਹ ਛੱਡਣ ਲਾਇਕ ਹੈ ਨਹੀਂ, ਠੀਕ ਹੈ? ਤੇ ਸਾਡੀ ਪਲੀਜ਼ ਤੁਹਾਨੂੰ ਰਿਕੁਐਸਟ ਹੈ, ਇਹ ਬੱਚਾ ਤੁਹਾਡੀ ਨਹੀਂ ਮੰਨਦਾ, ਹੁਣ ਦੇਖੋ ਕਿੱਦਾਂ ਮੰਨਦਾ ਹੈ। ਇਹਨੂੰ ਗੱਡੀ ਨਹੀਂ ਦੇਣੀ ਬਿਲਕੁਲ, ਠੀਕ ਹੈ? ਇਹਨੂੰ ਘਰ ਜਾ ਕੇ ਇਹਨੂੰ ਪਿਆਰ ਨਾਲ ਸਮਝਾਓ। ਮੈਂ ਵੀ ਇਹਨੂੰ ਪਿਆਰ ਨਾਲ ਸਮਝਾਇਆ, ਤੁਸੀਂ ਵੀ ਸਮਝਾਓ। ਆਹ ਲਓ, ਇਹ ਇਹਦਾ ਗਿਫਟ ਆ, ਜਦੋਂ ਘਰ ਜਾਵੇ ਇਹਨੂੰ ਫੜਾ ਦਿਓ। ਇਹਨੂੰ ਕਹੋ ਵੀ ਸੰਭਾਲ ਕੇ ਰੱਖਣਾ, ਗੱਡੀ ਬੰਦ ਕਰ ਦੀ ਜੀ।